ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਢਾਬਾ ਸਟਾਈਲ ਮੂੰਗੀ ਮਸਰੀ ਦਾਲ ਬਣਾਵਾਂਗੇ। ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਇਸ ਤਰ੍ਹਾਂ ਬਣਾਉਂਗੇ ਕਿ ਤੁਹਾਨੂੰ ਲੱਗੂਗਾ ਹੀ ਨਹੀਂ ਕਿ ਮੂੰਗੀ ਮਸਰੀ ਹੈ, ਇੱਦਾਂ ਲੱਗੂਗਾ ਕਿ ਬਹੁਤ ਹੀ ਫਲੇਵਰਫੁਲ, ਬਹੁਤ ਹੀ ਟੇਸਟੀ ਸਬਜ਼ੀ ਹੈ ਤੇ ਇੰਨੀ ਜ਼ਿਆਦਾ ਈਜ਼ੀ ਤੇ ਘੱਟ ਮਸਾਲਿਆਂ ਦੇ ਵਿੱਚ ਬਣ ਕੇ ਤਿਆਰ ਹੋਊਗੀ। ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਕੁੱਕਰ ਲੈ ਲਿਆ, ਇਹਦੇ 'ਚ ਆਪਾਂ ਥੋੜ੍ਹਾ ਜਿਹਾ ਘਿਓ ਪਾਇਆ ਹੈ, ਫਿਰ ਦਾਲ ਆ ਜਿਹੜੀ ਉਬਲਦੀ ਨਹੀਂ ਹੈਗੀ, ਤੇ ਨੂਣ ਵੀ ਆਪਾਂ ਨਾਲ ਹੀ ਪਾ ਦੇਵਾਂਗੇ। ਜੇ ਘਿਓ ਨਹੀਂ ਪਾਉਂਦੇ ਹੈਗੇ ਵੀ ਦਾਲ ਨਿਕਲ ਜਾਂਦੀ ਆ। ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਹਲਦੀ ਵੀ ਐਡ ਕਰ ਦੇਵਾਂਗੇ ਇਹਦੇ ਵਿੱਚ, ਅੱਧਾ ਕੁ ਚਮਚ। ਫਿਰ ਕਲਰ ਵੀ ਹੈ ਜਿਹੜਾ ਵਧੀਆ ਰਹਿੰਦਾ ਹੈ ਦਾਲ ਦਾ। ਜੇ ਇਸ ਤਰ੍ਹਾਂ ਹੀ ਉਬਾਲ ਲਵਾਂਗੇ ਫਿਰ ਦਾਲ ਦਾ ਕਲਰ ਵਧੀਆ ਨਹੀਂ ਰਹਿੰਦਾ ਹੈਗਾ। ਤੇ ਮਿਰਚ ਵੀ ਬਿਲਕੁਲ ਥੋੜ੍ਹੀ ਜਿਹੀ ਆਪਾਂ ਐਡ ਕਰ ਦੇਵਾਂਗੇ ਤੇ ਬਾਕੀ ਮਸਾਲੇ ਆਪਾਂ ਸਾਰੇ ਬਾਅਦ 'ਚ ਐਡ ਕਰਾਂਗੇ। ਤੇ ਥੋੜ੍ਹਾ ਜਿਹਾ ਜੀਰਾ ਵੀ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਹੀ ਐਡ ਕਰ ਦੇਵਾਂਗੇ। ਗੈਸ ਦੀ ਫਲੇਮ ਬਿਲਕੁਲ ਔਨ ਆ ਤੇ ਬਿਲਕੁਲ ਲੋ ਫਲੇਮ 'ਤੇ ਆ। ਇਹਨੂੰ ਥੋੜ੍ਹਾ ਜਿਹਾ ਘੀ ਦੇ ਵਿੱਚ ਪਕਾਉਣ ਤੋਂ ਬਾਅਦ, ਬਹੁਤ ਜ਼ਿਆਦਾ ਨਹੀਂ ਪਕਾਉਣਾ ਹੈਗਾ, ਨਹੀਂ ਤਾਂ ਫਿਰ ਕੀ ਆ ਮਸਾਲੇ ਜਿਹੜੇ ਸੜ ਜਾਣਗੇ। ਮੂੰਗੀ ਮਸਰੀ ਦੀ ਦਾਲ ਸੀਗੀ, ਚੰਗੀ ਤਰ੍ਹਾਂ ਧੋ ਕੇ ਆਪਾਂ ਜਿਹੜੀ ਕੁੱਕਰ ਦੇ ਵਿੱਚ ਪਾ ਦੇਵਾਂਗੇ ਤੇ ਲੋੜ ਅਨੁਸਾਰ ਹੀ ਇਹਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਜੇ ਥੋੜ੍ਹਾ ਜਿਹਾ ਘੱਟ ਵੀ ਰਹਿ ਜਾਂਦਾ ਤਾਂ ਤੁਸੀਂ ਜਿਹੜਾ ਬਾਅਦ 'ਚ ਵੀ ਐਡ ਕਰ ਸਕਦੇ ਹੋ, ਪਰ ਜ਼ਿਆਦਾ ਪੈ ਗਿਆ ਫਿਰ ਪਤਲੀ ਹੋ ਜਾਊਗੀ ਦਾਲ। ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾਣੀ ਐਡ ਕਰ ਦਿਓ। ਹੁਣ ਇਹਦੇ 'ਚ ਆਪਾਂ ਪਾਣੀ ਆ ਜਿਹੜਾ ਲੋੜ ਅਨੁਸਾਰ ਪਾ ਲਿਆ ਏ ਤੇ ਬਾਕੀ ਜ਼ਰੂਰਤ ਅਨੁਸਾਰ ਆਪਾਂ ਬਾਅਦ 'ਚ ਵੀ ਐਡ ਕਰ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਸਾਰਾ ਕੁਛ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਲਗਾ ਕੇ ਇਹਦੀਆਂ ਆਪਾਂ ਤਿੰਨ ਸੀਟੀਆਂ ਲਵਾਵਾਂਗੇ। ਕਈਆਂ ਦੇ ਕੁੱਕਰ 'ਚ ਦੋ ਸੀਟੀਆਂ 'ਚ ਵੀ ਦਾਲ ਹੋ ਜਾਂਦੀ ਹੈ ਤੇ ਕਈਆਂ 'ਚ ਤਿੰਨ ਸੀਟੀਆਂ 'ਚ ਵੀ ਦਾਲ ਹੋ ਜਾਂਦੀ ਹੈ। ਕੁੱਕਰ ਦਾ ਹਿਸਾਬ ਹੁੰਦਾ, ਇੱਕ ਸੀਟੀ ਇੱਧਰ ਉੱਧਰ ਹੋ ਜਾਂਦੀ ਹੈ। ਤੇ ਦਾਲ ਆਪਣੀ ਤਿੰਨ ਸੀਟੀਆਂ ਲੱਗ ਗਈਆਂ ਨੇ ਤੇ ਦੂਜੀ ਸਾਈਡ ਤੇ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਜਿੰਨਾ ਕੁ ਤੁਸੀਂ ਤੜਕਾ ਬਣਾਉਣਾ ਇਸ ਹਿਸਾਬ ਨਾਲ ਡੇਢ ਕੁ ਕੜਛੀ ਆ ਮੈਂ ਜਿਹੜੀ ਘਿਓ ਦੀ ਪਾ ਲਈ ਆ। ਘਿਓ ਨੂੰ ਬਿਲਕੁਲ ਗਰਮ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਜੀਰਾ ਪਾ ਦੇਵਾਂਗੇ। ਜੀਰਾ ਜਦੋਂ ਭੁੰਨਿਆ ਗਿਆ ਉਸ ਟਾਈਮ 'ਤੇ ਆਪਾਂ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਤੇ ਥੋੜ੍ਹੇ ਜਿਹੇ ਮੇਰੇ ਕੋਲ ਤਾਜ਼ੇ ਲਸਣ ਦੀਆਂ ਜਿਹੜੀਆਂ ਕਲੀਆਂ ਸੀਗੀਆਂ ਉਹ ਵੀ ਮੈਂ ਪਾਤੀਆਂ। ਪਿਆਜ਼ ਦੀਆਂ ਭੁੰਖਾਂ ਹੈਗੀਆਂ ਨੇ ਜਿਹੜੀਆਂ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਬਹੁਤ ਹੀ ਫਲੇਵਰਫੁੱਲ ਤੇ ਟੇਸਟੀ ਬਣਦੀ ਹੈ ਇਹਦੇ ਨਾਲ ਫਿਰ ਦਾਲ। ਇਹਨੂੰ ਗੋਲਡਨ ਬਰਾਊਨ ਹੋਣ ਤੱਕ ਆਪਾਂ ਪਕਾ ਲਵਾਂਗੇ। ਤੜਕਾ ਹੈ ਜਿਹੜਾ ਆਪਣਾ ਬਿਲਕੁਲ ਗੋਲਡਨ ਬਰਾਊਨ ਜਿਹਾ ਹੋ ਗਿਆ, ਇਸ ਤਰ੍ਹਾਂ ਤੁਸੀਂ ਕਰ ਲੈਣਾ ਹੈ। ਉਸ ਤੋਂ ਬਾਅਦ ਇਹਦੇ ਵਿੱਚ ਫਰੈਸ਼ ਕੁੱਟਿਆ ਹੋਇਆ, ਦਰਦਰਾ ਜਿਹਾ ਕੁੱਟਿਆ ਹੋਇਆ ਅਦਰਕ ਲਸਣ ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਦਾ ਪੇਸਟ ਆ ਉਹ ਪਾ ਦਿਓ। ਤੁਸੀਂ ਕੱਟ ਕੇ ਵੀ ਹਰੀਆਂ ਮਿਰਚਾਂ ਪਾ ਸਕਦੇ ਹੋ। ਅਦਰਕ ਲਸਣ ਦਾ ਪੇਸਟ ਆਪਾਂ ਇਹਦੇ ਵਿੱਚ ਜਦੋਂ ਐਡ ਕਰਤਾ, ਇਹਨੂੰ ਵੀ ਥੋੜ੍ਹੀ ਦੇਰ ਆਪਾਂ ਪਕਾ ਲਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦੋ ਚਮਚ ਪਾਣੀ ਪਾਉਣੇ ਆ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਸਿਰਫ ਸ਼ੌਕ ਲਗਾਉਣਾ ਹੈ। ਉਹਦੇ ਨਾਲ ਸਬਜ਼ੀ ਦਾ ਫਲੇਵਰ ਆ ਜਿਹੜਾ ਤੁਹਾਡਾ ਬਿਲਕੁਲ ਢਾਬਾ ਸਟਾਈਲ ਆਊਗਾ। ਇਹੀ ਇਹਦਾ ਸੀਕਰੇਟ ਆ ਦਾਲ ਦਾ, ਸਬਜ਼ੀ ਦਾ। ਤੁਸੀਂ ਸ਼ੌਕ ਜਿਹੜਾ ਜ਼ਰੂਰ ਲਗਾਓ, ਇੱਕ ਦੋ ਵਾਰੀ, ਦੋ ਤਿੰਨ ਵਾਰੀ ਆ ਜਿਹੜਾ ਤੁਸੀਂ ਪਾਣੀ ਪਾ ਕੇ ਇਹਨੂੰ ਪਕਾਉਣਾ ਹੈ। ਦੋ ਦੋ ਚਮਚ ਪਾਣੀ ਹੀ ਪਾਉਣਾ ਹੈ। ਜਦੋਂ ਪਹਿਲਾਂ ਵਾਲਾ ਪਾਣੀ ਇਹਦਾ ਬਿਲਕੁਲ ਅਬਜ਼ਰਵ ਹੋ ਗਿਆ, ਸੁੱਕ ਗਿਆ, ਉਸ ਤੋਂ ਬਾਅਦ ਹੀ ਜਿਹੜਾ ਦੋ ਚਮਚ ਪਾਣੀ ਹੋਰ ਪਾ ਦੇਣਾ। ਦੋ ਤਿੰਨ ਵਾਰੀ ਆਪਾਂ ਇਸੇ ਤਰ੍ਹਾਂ ਕਰਾਂਗੇ। ਹੋਰ ਕੁਛ ਵੀ ਪਾਉਣ ਤੋਂ ਪਹਿਲਾਂ, ਕੋਈ ਵੀ ਮਸਾਲਾ ਪਾਉਣ ਤੋਂ ਪਹਿਲਾਂ ਆਪਾਂ ਪਿਆਜ਼, ਅਦਰਕ, ਲਸਣ ਪਾਇਆ ਹੋਇਆ, ਇਹਨੂੰ ਦੋ ਤਿੰਨ ਵਾਰੀ ਇਸੇ ਤਰ੍ਹਾਂ ਪਕਾ ਲੈਣਾ ਹੈ ਤੇ ਬਿਲਕੁਲ ਲੋ ਟੂ ਮੀਡੀਅਮ ਫਲੇਮ ਤੇ ਪਕਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦਰ ਦਰਦਰਾ ਕੁੱਟਿਆ ਹੋਇਆ ਧਨੀਆ ਪਾ ਦੇਵਾਂਗੇ ਤੇ ਇਹਨੂੰ ਵੀ ਬਿਲਕੁਲ ਥੋੜ੍ਹਾ ਜਿਹਾ ਪਕਾਵਾਂਗੇ। ਅਸਲੀ ਤਾਂ ਇਹਦਾ ਤੜਕਾ ਹੀ ਆ ਜਿਹੜਾ ਉਹੀ ਫਲੇਵਰ ਬਣਾਊਗਾ। ਤੇ ਹੁਣ ਆਪਾਂ ਇਹਦੇ ਵਿੱਚ ਮੀਟ ਮਸਾਲਾ ਪਾ ਦੇਵਾਂਗੇ। ਮੀਟ ਮਸਾਲਾ ਜਾਂ ਫਿਰ ਚਿਕਨ ਮਸਾਲਾ ਤੁਹਾਡੇ ਕੋਲ ਕੋਈ ਵੀ ਹੈਗਾ ਉਹ ਪਾ ਦਿਓ। ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਪਹਿਲਾਂ ਆਪਾਂ ਘੱਟ ਰੱਖੀ ਸੀ ਹਲਦੀ, ਦੁਬਾਰਾ ਪਾਉਣ ਨਾਲ ਕਲਰ ਵਧੀਆ ਹੋ ਜਾਂਦਾ ਹੈ। ਲਾਲ ਮਿਰਚ ਪਾ ਦੇਵਾਂਗੇ ਥੋੜ੍ਹੀ ਜਿਹੀ ਤੇ ਦੇਗੀ ਮਿਰਚ ਇੱਕ ਚਮਚ ਭਰ ਕੇ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹਦੇ 'ਚ ਆਪਾਂ ਗਰਮ ਮਸਾਲਾ ਨਹੀਂ ਪਾਵਾਂਗੇ, ਮੀਟ ਮਸਾਲੇ ਨਾਲ ਫਲੇਵਰ ਬਹੁਤ ਅਲੱਗ ਆਉਂਦਾ ਹੈ, ਇਹੀ ਤੁਸੀਂ ਪਾਇਓ। ਇਹਦੇ ਨਾਲ ਮੀਟ ਮਸਾਲਾ ਪਾ ਲਿਓ, ਚਾਹੇ ਤੁਸੀਂ ਚਿਕਨ ਮਸਾਲਾ ਪਾ ਲਿਓ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਅਦਰਕ ਦਾ ਪੇਸਟ ਪਾਇਆ, ਜਿਹਨੂੰ ਸੁੰਡ ਵੀ ਕਹਿ ਦਿੰਦੇ ਆ, ਉਹ ਵੀ ਤੁਸੀਂ ਥੋੜ੍ਹੀ ਜਿਹੀ ਪਾ ਲੈਣੀ ਆ। ਤੇ ਹੁਣ ਕੱਟਿਆ ਹੋਇਆ ਅਦਰਕ ਤੇ ਟਮਾਟਰ ਇਹਦੇ ਵਿੱਚ ਸਭ ਤੋਂ ਬਾਅਦ ਦੇ ਵਿੱਚ ਐਡ ਕਰਨਾ ਹੈ। ਸਾਰਾ ਪ੍ਰੋਸੈਸ ਆਪਾਂ ਬਿਲਕੁਲ ਲੋ ਫਲੇਮ ਤੇ ਕੀਤਾ ਹੈ ਤੇ ਇਹਨੂੰ ਵੀ ਤੁਸੀਂ ਹਲਕਾ ਜਿਹਾ ਚੰਗੀ ਤਰ੍ਹਾਂ ਪਕਾ ਲੈਣਾ ਜਦੋਂ ਮਸਾਲਾ ਘੀ ਨਹੀਂ ਛੱਡ ਦਿੰਦਾ ਹੈਗਾ। ਤੇ ਹੁਣ ਜਿਹੜੀ ਦਾਲ ਸੀਗੀ ਆਪਾਂ ਉਹ ਵੀ ਇਹਦੇ ਵਿੱਚ ਤੜਕੇ ਦੇ ਵਿੱਚ ਐਡ ਕਰਨੀ ਆ। ਜਿੰਨੀ ਕੁ ਤੁਸੀਂ ਦਾਲ ਖਾਣੀ ਆ ਜਾਂ ਫਿਰ ਵੱਧ ਵੀ ਤੁਸੀਂ ਤੜਕੇ ਵਾਲੀ ਰੱਖਣੀ ਆ, ਉਸ ਹਿਸਾਬ ਨਾਲ ਦਾਲ ਇਹਦੇ ਵਿੱਚ ਐਡ ਕਰ ਦਿਓ। ਤੁਸੀਂ ਦੇਖ ਸਕਦੇ ਹੋ ਮਸਾਲੇ ਨੇ ਬਿਲਕੁਲ ਘੀ ਛੱਡਤਾ। ਇਸੇ ਤਰ੍ਹਾਂ ਮਸਾਲਾ ਬਣਾਉਂਗੇ, ਦਾਲ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੁਸੀਂ ਬਾਜ਼ਾਰ ਨੂੰ ਵੀ ਭੁੱਲ ਜਾਓਗੇ ਜਾਂ ਤੁਸੀਂ ਇਹ ਵੀ ਸੋਚੋਗੇ ਕਿ ਇਹ ਸੱਚੀ ਮੂੰਗੀ ਮਸਰੀ ਦੀ ਦਾਲ ਆ, ਇੰਨੀ ਜ਼ਿਆਦਾ ਟੇਸਟੀ ਬਣਦੀ ਆ। ਤੇ ਦਾਲ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਵਾਂਗੇ। ਟੇਸਟੀ ਆਪਣੀ ਦਾਲ ਬਣ ਕੇ ਤਿਆਰ ਆ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਆ ਜਿਹੜਾ ਉਹ ਵੀ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you ਜੀ।